ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਪ੍ਰੀਤ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਉਸ ਨੇ 21ਵੇਂ ਸਾਲ ਵਿੱਚ ਪੈਰ ਧਰਿਆ ਤਾਂ ਉਸ ਦੇ ਡੈਡੀ ਨੇ ਉਸ ਦਾ ਰਿਸ਼ਤਾ ਆਪਣੇ ਦੋਸਤ ਦੇ ਮੁੰਡੇ ਨਾਲ ਕਰ ਦਿੱਤਾ। ਉਸ ਦੇ ਦੋਸਤ ਦਾ ਮੁੰਡਾ ਮਨਜੀਤ ਸਰਕਾਰੀ ਸਕੂਲ ਵਿੱਚ ਟੀਚਰ ਸੀ ਅਤੇ ਜ਼ਮੀਨ ਜਾਇਦਾਦ ਵੀ ਬਹੁਤ ਵਧੀਆ ਸੀ। ਬਾਕੀ ਪ੍ਰੀਤ ਦਾ ਡੈਡੀ ਕਾਫੀ ਟਾਈਮ ਤੋਂ ਉਸ ਦੇ ਨਾਲ ਉਸ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ ਅਤੇ ਉਸ ਦੇ ਪਰਿਵਾਰ ਅਤੇ ਘਰ-ਬਾਰ ਬਾਰੇ ਪਤਾ ਸੀ ਅਤੇ ਪ੍ਰੀਤ ਦਾ ਰਿਸ਼ਤਾ ਉਸਨੇ ਉਸ ਮੁੰਡੇ ਨੂੰ ਕਰ ਦਿੱਤਾ। ਮਨਜੀਤ ਵੇਖਣ ਵਿੱਚ ਬਹੁਤ ਸੋਹਣਾ ਸੁਨੱਖਾ ਮੁੰਡਾ ਸੀ। ਮਨਜੀਤ ਅਤੇ ਪ੍ਰੀਤ ਦਾ ਵਿਆਹ ਹੋ ਗਿਆ। ਵਿਆਹ ਵਾਲੇ ਦਿਨ ਪ੍ਰੀਤ ਇੰਨੀ ਜ਼ਿਆਦਾ ਸੋਹਣੀ ਲੱਗ ਰਹੀ ਸੀ ਕਿ ਹਰ ਕੋਈ ਉਸ ਤੋਂ ਨਿਗਾਹ ਹੀ ਨਹੀਂ ਚੁੱਕ ਰਿਹਾ ਸੀ। ਪ੍ਰੀਤ ਦੇ ਸੱਸ ਸਹੁਰਾ ਉਸ ਨੂੰ ਬਹੁਤ ਪਿਆਰ ਕਰਦੇ। ਉਹਨਾਂ ਨੇ ਤਾਂ ਪ੍ਰੀਤ ਨੂੰ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਤੂੰ ਸਾਡੀ ਨੂੰਹ ਨਹੀਂ, ਬੇਟੀ ਬਣ ਕੇ ਸਾਡੇ ਘਰ ਆਈ ਹੈ, ਕਿਉਂਕਿ ਸਾਨੂੰ ਪਰਮਾਤਮਾ ਨੇ ਇੱਕੋ ਇੱਕ ਪੁੱਤਰ ਦਿੱਤਾ ਹੈ, ਸਾਡੇ ਘਰ ਧੀ ਨਹੀਂ ਹੈ ਅਤੇ ਅੱਜ ਪਰਮਾਤਮਾ ਨੇ ਸਾਨੂੰ ਧੀ ਦੀ ਕਮੀ ਪੂਰੀ ਕਰ ਦਿੱਤੀ ਹੈ। ਤੇਰੇ ਆਉਣ ਕਰਕੇ ਧੀ ਦੀ ਕਮੀ ਪੂਰੀ ਹੋ ਗਈ ਹੈ। ਪ੍ਰੀਤ ਦੀ ਸੱਸ ਅਤੇ ਸਹੁਰੇ ਉਸ ਦੇ ਸਾਰੇ ਲਾਡ ਚਾਅ ਪੂਰੇ ਕਰਦੀ, ਉਸ ਨੂੰ ਵੰਨ ਸੁਵੰਨੀਆਂ ਚੀਜ਼ਾਂ ਲਿਆ ਕੇ ਦਿੰਦੀ। ਜਦੋਂ ਕਿਤੇ ਆਉਂਦੀ ਜਾਂਦੀ ਤਾਂ ਪ੍ਰੀਤ ਵਾਸਤੇ ਕੁਝ ਨਾ ਕੁਝ ਲੈ ਕੇ ਆਉਂਦੀ। ਉਸ ਨੂੰ ਬਹੁਤ ਸੋਹਣੇ ਸੋਹਣੇ ਸੂਟ ਵੱਖੋ ਵੱਖਰੇ ਡਿਜ਼ਾਈਨਾਂ ਵਿੱਚ ਸਮਾ ਕੇ ਬਣਾ ਕੇ ਦਿੰਦੀ। ਪ੍ਰੀਤ ਵੀ ਆਪਣੇ ਸੱਸ ਸਹੁਰੇ ਨੂੰ ਆਪਣਾ ਮੰਮੀ ਡੈਡੀ ਹੀ ਸਮਝਦੀ ਸੀ। ਉਹ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਸੀ। ਪ੍ਰੀਤ ਦੇ ਵਿਆਹ ਤੋਂ 1.5 ਕੁ ਸਾਲ ਬਾਅਦ ਪ੍ਰੀਤ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਬੇਟੀ ਦੇ ਜਨਮ ਤੋਂ ਬਾਅਦ ਪਰਿਵਾਰ ਵਿੱਚ ਜਿਵੇਂ ਖੁਸ਼ੀ ਦੀ ਲਹਿਰ ਹੀ ਦੌੜ ਗਈ ਹੋਵੇ। ਪ੍ਰੀਤ ਦੇ ਸੱਸ ਸਹੁਰਾ ਆਪਣੀ ਪੋਤਰੀ ਨੂੰ ਜਾਨੋਂ ਵੱਧ ਪਿਆਰ ਕਰਦੇ ਸਨ। ਪ੍ਰੀਤ ਦੇ ਸੱਸ ਸਹੁਰੇ ਨੇ ਆਪਣੀ ਪੋਤਰੀ ਦਾ ਨਾਮ ਮਹਿਕ ਰੱਖਿਆ। ਮਹਿਕ ਹਜੇ 2 ਕੁ ਸਾਲ ਦੀ ਹੋਈ ਸੀ ਕਿ ਇੱਕ ਦਿਨ ਮਨਜੀਤ ਸਕੂਲ ਡਿਊਟੀ 'ਤੇ ਜਾ ਰਿਹਾ ਸੀ। ਸਰਦੀਆਂ ਦੇ ਦਿਨ ਸਨ, ਧੁੰਦ ਕਾਫੀ ਜ਼ਿਆਦਾ ਸੀ। ਧੁੰਦ ਕਾਰਨ ਪਿੱਛੋਂ ਆਉਣ ਵਾਲੀ ਗੱਡੀ ਨੇ ਮਨਜੀਤ ਨੂੰ ਟੱਕਰ ਮਾਰੀ ਅਤੇ ਉਹ ਆਪਣੇ ਮੋਟਰਸਾਈਕਲ ਤੋਂ ਡਿੱਗ ਪਿਆ ਅਤੇ ਉਸ ਦੀ ਉੱਥੇ ਹੀ ਮੌਤ ਹੋ ਗਈ। ਮਨਜੀਤ ਦੀ ਮੌਤ ਦੀ ਖਬਰ ਸੁਣ ਕੇ ਪ੍ਰੀਤ ਤਾਂ ਪਾਗਲ ਹੀ ਹੋ ਗਈ ਸੀ। ਉਸ ਦੀਆਂ ਚੀਕਾਂ ਹਰ ਕਿਸੇ ਦੇ ਦਿਲ ਨੂੰ ਵਲੂੰਧਰਦੀਆਂ ਸਨ। ਪ੍ਰੀਤ ਦੇ ਸੱਸ ਸਹੁਰਾ ਵੀ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੇ ਸਨ। ਪ੍ਰੀਤ ਦੀ ਸੱਸ ਆਪਣੀ ਪੋਤਰੀ ਨਾਲ ਲਾਡ ਪਿਆਰ ਕਰਦੀ ਆਪਣਾ ਟਾਈਮ ਪਾਸ ਕਰਨ ਲੱਗ ਪਈ। ਪ੍ਰੀਤ ਹੁਣ ਬਹੁਤ ਜ਼ਿਆਦਾ ਉਦਾਸ ਰਹਿਣ ਲੱਗ ਪਈ ਸੀ। ਮਨਜੀਤ ਦੀ ਮੌਤ ਤੋਂ ਬਾਅਦ ਪ੍ਰੀਤ ਦੀ ਸੱਸ ਕੋਲੋਂ ਪ੍ਰੀਤ ਦਾ ਉਤਰਿਆ ਹੋਇਆ ਚਿਹਰਾ ਦੇਖਿਆ ਨਹੀਂ ਜਾ ਰਿਹਾ ਸੀ। ਹੁਣ ਮਨਜੀਤ ਦੀ ਮੌਤ ਨੂੰ 2 ਸਾਲ ਹੋ ਚੁੱਕੇ ਸਨ। ਪ੍ਰੀਤ ਦੇ ਸੱਸ ਸਹੁਰੇ ਨੇ ਇੱਕ ਸਲਾਹ ਬਣਾਈ ਕਿ ਪ੍ਰੀਤ ਦੀ ਹਜੇ ਭਰੀ ਜਵਾਨੀ ਪਈ ਹੈ, ਉਹ ਇਸ ਤਰ੍ਹਾਂ ਸਾਨੂੰ ਰੋਂਦਿਆਂ ਹੋਇਆਂ ਅਸੀਂ ਉਸ ਨੂੰ ਨਹੀਂ ਦੇਖ ਸਕਦੇ। ਪ੍ਰੀਤ ਦੀ ਸੱਸ ਦੀ ਇੱਕ ਸਹੇਲੀ ਸੀ। ਪ੍ਰੀਤ ਦੇ ਸਹੁਰਿਆਂ ਦੇ ਨੇੜਲੇ ਪਿੰਡ ਵਿੱਚ ਹੀ ਵਿਆਹੀ ਹੋਈ ਸੀ। ਉਸ ਦਾ ਮੁੰਡਾ ਸਮਾਜ ਭਲਾਈ ਅਫ਼ਸਰ ਸੀ। ਉਹ ਉਸ ਵਾਸਤੇ ਸਾਊ ਕੁੜੀ ਦਾ ਰਿਸ਼ਤਾ ਲੱਭ ਰਹੀ ਸੀ। ਪ੍ਰੀਤ ਦੇ ਸੱਸ ਸਹੁਰੇ ਨੇ ਪ੍ਰੀਤ ਬਾਰੇ ਗੱਲ ਕੀਤੀ ਤਾਂ ਉਸ ਦੀ ਸਹੇਲੀ ਨੇ ਝੱਟ-ਪੱਟ ਹਾਂ ਕਹਿ ਦਿੱਤੀ। ਉਸ ਦਾ ਪੁੱਤਰ ਗੁਰਪ੍ਰੀਤ ਵੀ ਇਸ ਰਿਸ਼ਤੇ ਲਈ ਮੰਨ ਗਿਆ, ਕਿਉਂਕਿ ਉਹ ਕਾਫੀ ਟਾਈਮ ਤੋਂ ਪ੍ਰੀਤ ਦੇ ਠੰਡੇ ਸੁਭਾਅ ਬਾਰੇ ਜਾਣਦੇ ਸਨ ਅਤੇ ਪ੍ਰੀਤ ਦੀਆਂ ਕਾਫੀ ਸਾਰੀਆਂ ਤਾਰੀਫਾਂ ਸੁਣ ਰਹੇ ਸਨ, ਪਰੰਤੂ ਅਜੇ ਤੱਕ ਪ੍ਰੀਤ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ। ਇੱਕ ਦਿਨ ਪ੍ਰੀਤ ਦੇ ਸੱਸ ਸਹੁਰੇ ਨੇ ਪ੍ਰੀਤ ਨੂੰ ਆਪਣੇ ਕੋਲ ਬੁਲਾਇਆ ਅਤੇ ਕੋਲ ਬਿਠਾ ਕੇ ਕਹਿਣ ਲੱਗੇ, ਪੁੱਤਰ, ਅਸੀਂ ਤੈਨੂੰ ਧੀ ਸਮਝਦੇ ਹਾਂ, ਨੂੰਹ ਨਹੀਂ ਸਮਝਦੇ। ਪ੍ਰੀਤ ਕਹਿਣ ਲੱਗੀ, ਹਾਂਜੀ, ਮੈਨੂੰ ਪਤਾ ਹੈ। ਕਹਿੰਦੇ, ਅੱਜ ਅਸੀਂ ਆਪਣੀ ਧੀ ਕੋਲੋਂ ਕੁਝ ਮੰਗਣਾ ਹੈ, ਸਾਨੂੰ ਜਵਾਬ ਤਾਂ ਨਹੀਂ ਦੇਵੇਂਗੀ? ਪ੍ਰੀਤ ਕਹਿਣ ਲੱਗੀ, ਮੰਮੀ ਜੀ, ਡੈਡੀ ਜੀ, ਜਦੋਂ ਅੱਜ ਤੱਕ ਮੈਂ ਤੁਹਾਡੇ ਕੋਈ ਗੱਲ ਨਹੀਂ ਮੋੜੀ ਤਾਂ ਅੱਜ ਤੁਹਾਡੀ ਗੱਲ ਕਿਉਂ ਮੋੜਾਂਗੀ? ਪ੍ਰੀਤ ਦੇ ਸਹੁਰੇ ਨੇ ਬੜੇ ਪਿਆਰ ਨਾਲ ਪ੍ਰੀਤ ਦੇ ਸਿਰ 'ਤੇ ਹੱਥ ਫੇਰਿਆ ਅਤੇ ਫਿਰ ਪ੍ਰੀਤ ਦੀ ਸੱਸ ਨੇ ਉਸ ਨਾਲ ਰਿਸ਼ਤੇ ਵਾਲੀ ਗੱਲ ਕੀਤੀ। ਰਿਸ਼ਤੇ ਦੀ ਗੱਲ ਸੁਣ ਕੇ ਪ੍ਰੀਤ ਆਪਣੇ ਸੱਸ ਸਹੁਰੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖ ਰਹੀ ਸੀ ਤੇ ਮਨ ਹੀ ਮਨ ਸੋਚ ਰਹੀ ਸੀ ਕਿ ਇਹਨਾਂ ਨੇ ਮੇਰੀ ਜ਼ਿੰਦਗੀ ਲਈ ਆਪਣੇ ਦਿਲ 'ਤੇ ਕਿੱਡਾ ਵੱਡਾ ਪੱਥਰ ਰੱਖਿਆ ਹੈ। ਮੈਂ ਇਹਨਾਂ ਨੂੰ ਇਨਕਾਰ ਨਹੀਂ ਕਰ ਸਕਦੀ। ਪ੍ਰੀਤ ਨੇ ਰਿਸ਼ਤੇ ਲਈ ਹਾਂ ਕਹਿ ਦਿੱਤੀ। ਪ੍ਰੀਤ ਦੇ ਸੱਸ ਸਹੁਰਾ ਉਸ ਨੂੰ ਘੁੱਟ ਕੇ ਕਲੇਜੇ ਨਾਲ ਲਾ ਲਿਆ। ਪ੍ਰੀਤ ਦੇ ਵਿਆਹ ਦਾ ਦਿਨ ਆ ਗਿਆ। ਪ੍ਰੀਤ ਦੇ ਸੱਸ ਸਹੁਰੇ ਨੇ ਨੂੰਹ ਦੇ ਵਿਹਾਰ ਆਪਣੀਆਂ ਧੀਆਂ ਵਾਂਗ ਕੀਤੇ। ਪ੍ਰੀਤ ਦੇ ਸਹੁਰੇ ਨੇ ਪ੍ਰੀਤ ਦਾ ਪੱਲਾ ਗੁਰਪ੍ਰੀਤ ਨੂੰ ਫੜਾ ਦਿੱਤਾ ਤਾਂ ਉਸ ਵਕਤ ਉਸ ਦੀਆਂ ਅੱਖਾਂ ਵਿੱਚ ਬਹੁਤ ਸਾਰੇ ਹੰਝੂ ਵਹਿ ਰਹੇ ਸਨ। ਪ੍ਰੀਤ ਦੇ ਸੱਸ ਸਹੁਰਾ ਕਹਿ ਰਹੇ ਸਨ ਕਿ ਪ੍ਰੀਤ ਦੀ ਧੀ ਮਹਿਕ ਨੂੰ ਅਸੀਂ ਆਪਣੇ ਕੋਲ ਰੱਖਾਂਗੇ, ਹੌਲੀ-ਹੌਲੀ ਦਿਲ ਲਗਾ ਲਵੇਗੀ। ਪਰ ਗੁਰਪ੍ਰੀਤ ਕਹਿੰਦਾ, ਨਹੀਂ, ਮੈਂ 4 ਸਾਲ ਦੀ ਬੱਚੀ ਨੂੰ ਉਸਦੀ ਮਾਂ ਤੋਂ ਅਲੱਗ ਨਹੀਂ ਕਰ ਸਕਦਾ। ਮਹਿਕ ਮੇਰੇ ਲਈ ਬੋਝ ਨਹੀਂ ਹੈ। ਮੈਂ ਇਸ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰ ਰਿਹਾ ਹਾਂ ਅਤੇ ਮੈਂ ਇਸ ਨੂੰ ਆਪਣੀ ਧੀ ਬਣਾ ਕੇ ਹੀ ਰੱਖਾਂਗਾ। ਪ੍ਰੀਤ ਆਪਣੇ ਸੱਸ ਸਹੁਰੇ ਦੇ ਗਲ ਲੱਗ ਕੇ ਬਹੁਤ ਰੋਈ। ਹੰਝੂ ਵਹਾਉਂਦੀ ਹੋਈ ਡੋਲੀ ਵਿੱਚ ਚੜ੍ਹ ਕੇ ਆਪਣੇ ਸਹੁਰੇ ਘਰ ਪਹੁੰਚ ਗਈ। ਉੱਥੇ ਉਸ ਨੂੰ ਉਸ ਦਾ ਸੱਸ ਸਹੁਰਾ, ਨਣਦ ਅਤੇ ਪਤੀ ਬਹੁਤ ਪਿਆਰ ਕਰਦੇ ਅਤੇ ਇੱਜ਼ਤ ਵੀ ਬਹੁਤ ਦਿੰਦੇ ਸਨ। ਉਸ ਦੀ ਧੀ ਮਹਿਕ ਨੂੰ ਵੀ ਸਾਰੇ ਬਹੁਤ ਪਿਆਰ ਕਰਦੇ ਸਨ। ਮਹਿਕ ਉਹਨਾਂ ਦੀ ਬਹੁਤ ਲਾਡਲੀ ਧੀ ਸੀ। ਪ੍ਰੀਤ ਦੇ ਵਿਆਹ ਤੋਂ ਇੱਕ ਮਹੀਨਾ ਬਾਅਦ ਜਦੋਂ ਉਸ ਦੇ ਮੰਮੀ ਡੈਡੀ ਉਸ ਨੂੰ ਮਿਲਣ ਆਏ ਤਾਂ ਉਹਨਾਂ ਨੇ ਪ੍ਰੀਤ ਦੇ ਚਿਹਰੇ 'ਤੇ ਜੋ ਖੁਸ਼ੀ ਵੇਖੀ ਤੇ ਆਪਣੀ ਪੋਤਰੀ ਦਾ ਜੋ ਉਸ ਘਰ ਵਿੱਚ ਆਦਰ ਸਤਿਕਾਰ ਦੇਖਿਆ, ਇਹ ਸਭ ਦੇਖ ਕੇ ਉਹਨਾਂ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। ਉਹਨਾਂ ਦੇ ਦਿਲ ਨੂੰ ਸਕੂਨ ਮਿਲ ਗਿਆ।
ਪਰੰਤੂ ਪ੍ਰੀਤ ਨੇ ਆਪਣੇ ਸੱਸ ਸਹੁਰੇ ਨੂੰ ਵਿਸ਼ਵਾਸ ਦਿਵਾਇਆ ਕਿ ਜਦੋਂ ਮਹਿਕ ਵੱਡੀ ਹੋ ਜਾਵੇਗੀ ਤਾਂ ਮੈਂ ਉਸ ਨੂੰ ਤੁਹਾਡੇ ਕੋਲ ਛੱਡ ਆਵਾਂਗੀ, ਕਿਉਂਕਿ ਮਹਿਕ ਤੁਹਾਡੇ ਲਈ ਸਭ ਕੁਝ ਹੈ। ਤੁਸੀਂ ਉਸ ਦੇ ਸਹਾਰੇ ਆਪਣੀ ਜ਼ਿੰਦਗੀ ਕੱਢ ਸਕਦੇ ਹੋ। ਇੰਨੀ ਗੱਲ ਸੁਣਦੇ ਪ੍ਰੀਤ ਦੇ ਮੰਮੀ ਡੈਡੀ ਨੇ ਪ੍ਰੀਤ ਨੂੰ ਗਲਵੱਕੜੀ ਪਾ ਲਈ ਅਤੇ ਸਾਰਿਆਂ ਦੇ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਪਰ ਇਹ ਹੰਝੂ ਅੱਜ ਖੁਸ਼ੀ ਦੇ ਸਨ। ਪ੍ਰੀਤ ਦੇ ਸੱਸ ਸਹੁਰੇ ਨੂੰ ਅੱਜ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਹਨਾਂ ਦੇ ਮਨ ਤੋਂ ਬਹੁਤ ਸਾਰਾ ਬੋਝ ਲੱਥ ਗਿਆ ਹੋਵੇ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਕਹਾਣੀ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।